ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਦੇਖੋ ਜਿਹੜਾ ਮੌਸਮ ਆ ਬਹੁਤ ਵਧੀਆ ਏ ਤੇ ਨਾਲ ਹੀ ਹਵਾ ਏ ਜਿਹੜੀ ਉਹ ਵੀ ਚੱਲ ਰਹੀ ਆ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਰੈਸਪੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਨ ਵਾਲੀ ਰੈਸਪੀ ਆ ਜਿਹੜੀ ਉਹ ਤਿਆਰ ਕਰਕੇ ਦਿਖਾਵਾਂਗੇ। ਜੇਕਰ ਤੁਹਾਡੇ ਘਰ ਗੈਸਟ ਆ ਜਾਣ ਤੇ ਦਾਲ ਸਬਜ਼ੀ ਘਰ ਦੇ ਵਿੱਚ ਨਾ ਅਵੇਲੇਬਲ ਹੋਵੇ ਤਾਂ ਤੁਸੀਂ ਇਹ ਰੈਸਪੀ ਆ ਜਿਹੜੀ ਬਹੁਤ ਹੀ ਜਲਦੀ ਬਣਾ ਕੇ ਤਿਆਰ ਕਰ ਸਕਦੇ ਹੋ। ਇਹਦੇ ਲਈ ਆਪਾਂ ਨੇ ਅਦਰਕ ਲਿਆ। ਅਦਰਕ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਤੇ ਮੈਂ ਇੱਕ ਇੰਚ ਅਦਰਕ ਦਾ ਟੁਕੜਾ ਹੈ ਜਿਹੜਾ ਇਹ ਲੈ ਲਿਆ ਸੀਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਗਰਮੀ ਸ਼ੁਰੂ ਹੋ ਗਈ ਆ, ਸਾਰਾ ਦਿਨ ਪੱਖਿਆਂ ਦੀ ਜਿਹੜੀ ਹੁਮਸ ਆ ਉਹ ਵੀ ਬਹੁਤ ਹੋ ਜਾਂਦੀ ਆ। ਤੇ ਅੱਜ ਆਪਾਂ ਇਹ ਵੀਡੀਓ ਜਿਹੜੀ ਬਾਹਰ ਹੀ ਸ਼ੂਟ ਕਰਨ ਲੱਗੇ ਆ। ਤੇ ਇਹਦੇ ਲਈ ਨਾਲ ਹੀ ਮੈਂ ਇੱਕ ਕਿੱਲੋ ਪਿਆਜ਼ ਲੈ ਲਏ ਸੀਗੇ। ਪਿਆਜ਼ ਆ ਜਿਹੜੇ ਤੁਸੀਂ ਇਹ ਵੀ ਵੱਧ ਘੱਟ ਆਪਣੇ ਮੈਂਬਰਾਂ ਦੇ ਹਿਸਾਬ ਨਾਲ ਲੈ ਸਕਦੇ ਹੋ। ਅਦਰਕ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਏ, ਤੁਸੀਂ ਪੇਸਟ ਵੀ ਪਾ ਸਕਦੇ ਹੋ ਜਾਂ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਪਿਆਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਛਿੱਲ ਲਿਆ ਏ ਤੇ ਇਹਨਾਂ ਦੇ ਜਿਹੜਾ ਜੜ ਵਾਲਾ ਹਿੱਸਾ ਹੁੰਦਾ ਆਪਾਂ ਨੇ ਉਹ ਵੀ ਬਾਹਰ ਕੱਢਤਾ ਏ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋਵਾਂਗੇ ਬਾਅਦ ਵਿੱਚ। ਇਹ ਸਬਜ਼ੀ ਨੂੰ ਬਣਾਉਣ ਦੇ ਲਈ ਤਕਰੀਬਨ ਪੰਜ ਤੋਂ ਦਸ ਮਿੰਟ ਹਾਰਡਲੀ ਲੱਗਦੇ ਨੇ। ਤੇ ਇੱਧਰ ਦੇਖੋ ਕਣਕਾਂ ਨੇ ਜਿਹੜੀਆਂ ਇਹ ਵੀ ਪੱਕ ਚੁੱਕੀਆਂ ਨੇ। ਤੇ ਇਹ ਸਾਡੇ ਕੰਧ ਦੇ ਪਿੱਛੇ ਆ ਜਿਹੜਾ ਬਹੁਤ ਹੀ ਵਧੀਆ ਦਰਖਤ ਆ ਤੇ ਸਾਨੂੰ ਇਹਦਾ ਨਾਮ ਆ ਜਿਹੜਾ ਉਹ ਨਹੀਂ ਪਤਾ ਲੱਗ ਰਿਹਾ। ਇਹਨੂੰ ਪਰਪਲ ਲਵੈਂਡਰ ਜਿਹੇ ਕਲਰ ਦੇ ਫੁੱਲ ਲੱਗਦੇ ਨੇ। ਜਿਨ੍ਹਾਂ ਨੂੰ ਇਹ ਦਰਖਤ ਦਾ ਨਾਮ ਪਤਾ ਹੋਵੇ ਉਹ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਹੁਣ ਆਪਾਂ ਨੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਨਾਲ ਧੋ ਲੈਣਾ ਤਾਂ ਕਿ ਜਿਹੜੀ ਇਹਦੇ ਉੱਪਰ ਡਸਟ ਆ ਉਹ ਸਾਫ਼ ਹੋ ਜਾਵੇ। ਤੇ ਆਪਾਂ ਫਿਰ ਇਹਨਾਂ ਨੂੰ ਬਰੀਕ ਬਰੀਕ ਕੱਟਾਂਗੇ। ਜੇਕਰ ਤੁਸੀਂ ਮੋਟੇ ਕੱਟਣਾ ਚਾਹੋ ਤਾਂ ਮੋਟੇ ਵੀ ਕੱਟ ਸਕਦੇ ਹੋ। ਤੇ ਹੁਣ ਆਪਾਂ ਨੇ ਇਹਨਾਂ ਨੂੰ ਬਰੀਕ ਕੱਟ ਲੈਣਾ। ਜਿਨ੍ਹਾਂ ਕੋਲ ਚੌਪਰ ਅਵੇਲੇਬਲ ਨੇ ਉਹ ਚੌਪਰ ਦੇ ਵਿੱਚ ਵੀ ਇਹਨਾਂ ਨੂੰ ਚੌਪ ਕਰ ਸਕਦੇ ਨੇ, ਚਿੱਲੀ ਕਟਰ ਦੇ ਨਾਲ ਵੀ ਕਰ ਸਕਦੇ ਹੋ, ਪਰ ਜ਼ਿਆਦਾ ਬਰੀਕ ਨਹੀਂ ਕਰਨੇ ਹੈਗੇ ਆਪਾਂ ਨੇ ਇਹ ਪਿਆਜ਼। ਜ਼ਿਆਦਾ ਬਰੀਕ ਦੇ ਕਰਨ ਦੇ ਨਾਲ ਜਿਹੜੀ ਆਪਣੀ ਇਹ ਸਬਜ਼ੀ ਆ ਜੂਸੀ ਜਿਹੀ ਹੋ ਜੂਗੀ ਤੇ ਆਪਾਂ ਨੇ ਥੋੜ੍ਹੇ ਜਿਹੇ ਮੋਟੇ ਹੀ ਰੱਖਣਾ ਇਹਨਾਂ ਨੂੰ। ਤੇ ਦੇਖੋ ਹੁਣ ਪਿਆਜ਼ ਤੇ ਅਦਰਕ ਨੇ ਜਿਹੜੇ ਆਪਾਂ ਨੇ ਕੱਟ ਲਏ ਨੇ। ਅੱਜ ਜਿਹੜੀ ਹਵਾ ਏ ਉਹ ਵੀ ਚੱਲ ਰਹੀ ਆ। ਤੇ ਚੁੱਲ੍ਹੇ ਦੇ ਵਿੱਚ ਆਪਾਂ ਨੇ ਅੱਗ ਬਾਲ ਕੇ ਕੜਾਹੀ ਧਰਤੀ ਸੀ ਤੇ ਆਪਾਂ ਨੇ ਇਹਦੇ ਵਿੱਚ ਦੋ ਕੜਛੀਆਂ ਨੇ ਜਿਹੜੀਆਂ ਤੇਲ ਦੀਆਂ ਪਾਈਆਂ ਨੇ। ਤੇ ਨਾਲ ਹੀ ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ ਸੀ। ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਜਿਹੜਾ ਜੀਰੇ ਦਾ ਪਾਇਆ ਭਰ ਕੇ ਤੇ ਨਾਲ ਹੀ ਚਾਰ ਪੰਜ ਪਿੰਚ ਆ ਜਿਹੜੀ ਆਪਾਂ ਨੇ ਹਿੰਗ ਦੀਆਂ ਲਈਆਂ ਨੇ।
ਅਤੇ ਹਿੰਗ ਦੇ ਨਾਲ ਆ ਜਿਹੜਾ ਇਹ ਬਾਇਵਾਦੀ ਤੋਂ ਚੰਗੀ ਹੁੰਦੀ ਆ ਅਤੇ ਪੇਟ ਵਗੈਰਾ ਵੀ ਇਹਦੇ ਨਾਲ ਸਹੀ ਰਹਿੰਦਾ। ਅਤੇ ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ ਸੀਗਾ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਿਆਜ਼ ਆ ਜਿਹੜੇ ਉਹ ਪਾ ਲੈਣੇ ਨੇ। ਪਿਆਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਹਿਲਾ ਲੈਣਾ। ਆਪਾਂ ਇਹਨਾਂ ਨੂੰ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ, ਆਪਾਂ ਨੇ ਹਲਕੇ ਗੁਲਾਬੀ ਜਿਹੇ ਹੋਣ ਤੱਕ ਇਹਨਾਂ ਨੂੰ ਭੁੰਨਣਾ। ਜਦੋਂ ਤੱਕ ਆਪਣੇ ਪਿਆਜ਼ ਭੁੰਨਦੇ ਨੇ ਉਦੋਂ ਤੱਕ ਆਪਾਂ ਜਿਹੜੀ ਧਾਰ ਚੋ ਲੈਂਦੇ ਹਾਂ। ਧਾਰ ਦਾ ਵੀ ਟਾਈਮ ਹੋ ਗਿਆ ਸੀ ਅਤੇ ਇੱਧਰ ਪਿਆਜ਼ਾਂ ਦੇ ਉੱਪਰ ਮੇਰੀ ਬੇਟੀ ਦੀ ਡਿਊਟੀ ਹੋ ਗਈ ਆ ਗਈ ਸੀਗੀ ਅਤੇ ਬੇਟੀ ਨੇ ਜਿਹੜੇ ਪਿਆਜ਼ ਨੇ ਉਹ ਹਿਲਾ ਲਏ ਸੀ ਤਾਂ ਕਿ ਪਿਆਜ਼ ਆਪਣੇ ਥੱਲੇ ਨਾ ਲੱਗਣ। ਅੱਜ ਜਿਹੜੀ ਹਵਾ ਹੈ ਉਹ ਵੀ ਬਹੁਤ ਤੇਜ਼ ਚੱਲ ਰਹੀ ਆ, ਸੇਕ ਵੀ ਇਸ ਕਰਕੇ ਮੱਠਾ ਮੱਠਾ ਹੀ ਲੱਗ ਰਿਹਾ ਏ। ਅਤੇ ਪਿਆਜ਼ ਨੇ ਜਿਹੜੇ ਦੇਖੋ ਆਪਣੇ ਹਲਕੇ ਬਰਾਊਨ ਜਿਹੇ ਹੋਣ ਲੱਗ ਗਏ ਨੇ ਅਤੇ ਹੁਣ ਆਪਾਂ ਇਹਦੇ ਵਿੱਚ ਨੂਣਦਾਨੀ ਵਾਲੇ ਆਪਣੇ ਜਿਹੜੇ ਮਸਾਲੇ ਨੇ ਉਹ ਐਡ ਕਰਾਂਗੇ। ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਇਹ ਜਿਹੜਾ ਭਰ ਕੇ ਉਹ ਨਮਕ ਦਾ ਪਾ ਲਿਆ ਏ। ਇਹ ਨਮਕ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ ਹੈ ਕਿਉਂਕਿ ਪਿਆਜ਼ ਨੇ ਜਿਹੜੇ ਇਹ ਮਿੱਠੇ ਹੁੰਦੇ ਨੇ ਅਤੇ ਮਿੱਠੀ ਮਿੱਠੀ ਸਬਜ਼ੀ ਆ ਜਿਹੜੀ ਇਹ ਥੋੜ੍ਹੀ ਜਿਹੀ ਫਿਰ ਬੱਚੇ ਨੇ ਜਿਹੜੀ ਘੱਟ ਖਾ ਕੇ ਖੁਸ਼ ਹੁੰਦੇ ਨੇ, ਇਸ ਕਰਕੇ ਆਪਾਂ ਜਿਹੜਾ ਲੂਣ ਮਿਰਚ ਆ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਾਂਗੇ। ਅਤੇ ਆਪਾਂ ਨੇ ਨਾਲ ਹੀ ਇਹਦੇ ਵਿੱਚ ਅਦਰਕ ਆ ਜਿਹੜਾ ਉਹ ਪਾ ਲਿਆ ਸੀਗਾ ਅਤੇ ਪਿਆਜ਼ਾਂ ਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਕਿ ਜਿਹੜਾ ਇਹਨਾਂ ਦੇ ਵਿੱਚ ਬਾਕੀ ਬਚਿਆ ਪਾਣੀ ਆ ਉਹ ਵੀ ਸੋਕ ਹੋ ਸਕੇ। ਅਤੇ ਹੁਣ ਪਾਠ ਦਾ ਵੀ ਟਾਈਮ ਹੋ ਗਿਆ ਸੀ ਸ਼੍ਰੀ ਰਹਿਰਾਸ ਸਾਹਿਬ ਦਾ, ਅਤੇ ਹੁਣ ਆਪਾਂ ਨੇ ਟੀ ਵੀ ਦੇ ਉੱਪਰ ਰਹਿਰਾਸ ਸਾਹਿਬ ਦੀ ਬਾਣੀ ਆ ਜਿਹੜੀ ਉਹ ਵੀ ਲਾ ਤੀ ਆ। ਅਤੇ ਹੁਣ ਜਿਹੜੇ ਪਿਆਜ਼ ਨੇ ਆਪਣੇ ਦੇਖੋ ਬਿਲਕੁਲ ਆਪਣੇ ਤੇਲ ਆ ਜਿਹੜਾ ਇਹਨਾਂ ਨੇ ਛੱਡਤਾ ਏ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਭਰ ਕੇ ਲਾਲ ਮਿਰਚਾਂ ਦਾ ਪਾਵਾਂਗੇ ਅਤੇ ਨਾਲ ਹੀ ਆਪਾਂ ਪੌਣਾ ਕੁ ਚਮਚਾ ਹਲਦੀ ਦਾ ਪਾ ਕੇ ਅੱਧਾ ਚਮਚਾ ਨਾਲ ਹੀ ਆਪਾਂ ਇਹਦੇ ਵਿੱਚ ਕਸ਼ਮੀਰੀ ਮੇਥੀ ਪਾ ਸੌਰੀ ਕਸ਼ਮੀਰੀ ਮਿਰਚ ਪਾਵਾਂਗੇ। ਮੇਰੇ ਕੋਲ ਥੋੜ੍ਹਾ ਜਿਹਾ ਬਚਦਾ ਧਨੀਆ ਪਾਊਡਰ ਪਿਆ ਸੀ, ਧਨੀਆ ਪਾਊਡਰ ਆ ਜਿਹੜਾ ਉਹ ਵੀ ਆਪਣਾ ਖਤਮ ਹੋ ਗਿਆ ਏ। ਜਿੰਨਾ ਕੁ ਪਿਆ ਸੀ ਆਪਾਂ ਨੇ ਉਹ ਇਹਦੇ ਵਿੱਚ ਪਾ ਤਾ ਏ, ਤਕਰੀਬਨ ਅੱਧਾ ਕੁ ਚਮਚਾ ਸੀਗਾ। ਅਤੇ ਹੁਣ ਆਪਾਂ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਅਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਇੱਕ ਚਮਚਾ ਏ ਜਿਹੜਾ ਕਿਚਨ ਕਿੰਗ ਮਸਾਲੇ ਦਾ ਪਾਵਾਂਗੇ। ਜੇਕਰ ਤੁਹਾਡੇ ਕੋਲ ਕਿਚਨ ਕਿੰਗ ਮਸਾਲਾ ਨਹੀਂ ਹੈਗਾ ਤਾਂ ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ, ਅਦਰਵਾਈਜ਼ ਜੇ ਗਰਮ ਮਸਾਲਾ ਵੀ ਨਾ ਹੋਵੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇਹ ਜਿਹੜੀ ਸਬਜ਼ੀ ਆ ਇਹ ਸਿਰਫ ਆਪਣੇ ਬੇਸਿਕ ਲੂਣ ਮਿਰਚ ਹਲਦੀ ਦੇ ਨਾਲ ਹੀ ਬਹੁਤ ਹੀ ਵਧੀਆ ਬਣਦੀ ਆ। ਅਤੇ ਦੇਖੋ ਆਪਣਾ ਪਿਆਜ਼ਾਂ ਨੇ ਆ ਜਿਹੜਾ ਤੇਲ ਛੱਡਤਾ, ਇਹ ਪਿਆਜ਼ ਆਪਣੇ ਪੱਕ ਗਏ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਗੜਵੀ, ਇਹ ਆਪਣੀ ਅੱਧਾ ਕਿੱਲੋ ਦੀ ਆ, ਅੱਧੀ ਕੁ ਗੜਵੀ ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਪਾ ਦੇਵਾਂਗੇ। ਪਾਣੀ ਪਾਉਣ ਦੇ ਨਾਲ ਆ ਕਿ ਆਪਣੀ ਸਬਜ਼ੀ ਥੱਲੇ ਨਹੀਂ ਲੱਗੂਗੀ। ਅਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਆ ਉਹ ਵੀ ਪਾ ਲੈਣਾ, ਦੋ ਕੁ ਗਲਾਸ ਆਪਾਂ ਇਹਦੇ ਵਿੱਚ ਦੁੱਧ ਦੇ ਪਾਵਾਂਗੇ। ਆਪਣੇ ਇੱਕ ਕਿੱਲੋ ਪਿਆਜ਼ ਸੀਗੇ ਅਤੇ ਨਾਲ ਆਪਾਂ ਇਹਦੇ ਵਿੱਚ ਦੋ ਗਲਾਸ ਨੇ ਜਿਹੜੇ ਉਹ ਦੁੱਧ ਦੇ ਪਾਏ ਨੇ, ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ।
ਮੈਂ ਇਹਦੇ ਵਿੱਚ ਨਾਲ ਹੀ ਕਰੀਮ ਆ ਉਹ ਐਡ ਕਰੂੰਗੀ। ਜੇਕਰ ਤੁਹਾਡੇ ਕੋਲ ਕਰੀਮ ਨਹੀਂ ਹੈਗੀ ਤਾਂ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਬਾਕੀ ਜਿਹੜਾ ਦੁੱਧ ਜਿੰਨਾ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਮੈਂ ਮਾਰਕੀਟ ਤੋਂ ਅਮੂਲ ਦੀ ਫਰੈਸ਼ ਕਰੀਮ ਲੈ ਕੇ ਆਈ ਸੀਗੀ। ਇਹਦੇ ਵਿੱਚ ਮੈਂ ਦੋ ਟੇਬਲ ਸਪੂਨ ਦੇ ਕਰੀਬ ਕਰੀਮ ਆ ਜਿਹੜੀ ਉਹ ਐਡ ਕਰ ਦੇਣੀ ਆ। ਇਹਦੇ ਨਾਲ ਕੀ ਆ ਕਿ ਸਬਜ਼ੀ ਦੀ ਜਿਹੜੀ ਰਿਚਨੈਸ ਉਹ ਵੱਧ ਜਾਂਦੀ ਆ ਅਤੇ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ। ਜੇਕਰ ਤੁਸੀਂ ਇੱਕ ਵਾਰ ਇਹਨਾਂ ਨੂੰ ਇਸ ਸਬਜ਼ੀ ਨੂੰ ਗੈਸਟ ਨੂੰ ਸਰਵ ਕਰੋਗੇ ਤਾਂ ਗੈਸਟ ਤੁਹਾਡੀ ਜ਼ਰੂਰ ਤਾਰੀਫ ਕਰਨਗੇ। ਅਤੇ ਦੇਖੋ ਸਬਜ਼ੀ ਆ ਜਿਹੜੀ ਆਪਣੀ ਇਹ ਰਿੱਝਣੀ ਸਟਾਰਟ ਹੋ ਗਈ ਆ ਅਤੇ ਆਪਾਂ ਨੇ ਇਹਨੂੰ ਜ਼ਿਆਦਾ ਪਕਾਉਣਾ ਨਹੀਂ, ਸਿਰਫ ਜਦੋਂ ਇਹ ਉਬਾਲ ਹੀ ਇਹਨੂੰ ਆਉਣ ਲੱਗ ਜਾਵੇ ਉਦੋਂ ਤੋਂ ਆਪਾਂ ਨੇ ਪੰਜ ਤੋਂ ਤਿੰਨ ਤੋਂ ਪੰਜ ਕੁ ਮਿੰਟ ਆਪਾਂ ਇਹਨੂੰ ਪਕਾਵਾਂਗੇ। ਜ਼ਿਆਦਾ ਨਹੀਂ ਆਪਾਂ ਨੇ ਪਕਾਉਣੀ, ਬਸ ਇੰਨੀ ਕੁ ਰਿਝਾਉਣੀ ਆ। ਇਹਦੇ ਨਾਲ ਸਬਜ਼ੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਆ। ਅਤੇ ਦੇਖੋ ਆਪਣੀ ਸਬਜ਼ੀ ਦਾ ਰੰਗ ਆ ਜਿਹੜਾ ਇਹ ਵੀ ਬਹੁਤ ਵਧੀਆ ਹੈ ਅਤੇ ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।